ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੰਨੀਆਂ ਵੈੜਾਂ ਸੇਲ ਕਰਨੀਆਂ?
ਚਾਰ ਭਾਜੀ ਆਪਣੇ ਕੋਲੇ।
ਠੀਕ ਹੈ ਜੀ, ਦੋ ਗੱਬਣਾ?
ਹਾਂਜੀ, ਦੋ ਗੱਬਣਾ, ਦੋ ਸੂਈਆਂ ਸਵਾਈਆਂ।
ਤੇ ਮੁੱਲ ਕਿੰਨੇ ਕਿੰਨੇ ਆ?
ਮੁੱਲ ਭਾਜੀ ਬਿਲਕੁਲ ਛੋਟੇ ਛੋਟੇ ਆ।
ਆ ਗੱਬਣ ਵੈੜ ਦਾ ਕਿੰਨਾ ਮੁੱਲ ਆ?
ਭਾਜੀ ਇਹ 20 ਦੀ ਦੇ ਦਾਂਗੇ।
20,000 ਦੀ। ਕਿੰਨੇ ਦਿਨ ਲੈ ਜੂ?
ਹਾਂਜੀ। ਇਹ ਭਾਜੀ ਲੈ ਜੂਗੀ, ਮਹੀਨਾ ਕਹਿ ਕੇ ਦਵਾਂਗੇ ਜੀ।
ਠੀਕ ਹੈ, ਦੂਜੇ ਨੰਬਰ ਵਾਲੀ ਜਿਹੜੀ?
ਦੂਜੀ ਭਾਜੀ 30 ਦੀ ਦੇ ਦਾਂਗੇ।
30 ਦੀ, ਤਾਜੀ ਸੂਈ?
ਤਾਜੀ ਸੂਈ ਭਾਜੀ।
ਠੀਕ ਹੈ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਸ ਟਾਈਮ 7 ਤੋਂ 8 ਕਿਲੋ ਤਿਆਰ ਆ ਬੋਲਾ।
ਆ ਤੀਜੇ ਨੰਬਰ ਵਾਲੀ?
ਇਹ ਵੀ ਭਾਜੀ 30 ਦੀ ਦੇ ਦਾਂਗੇ।
ਬਿਲਕੁਲ ਅੱਜ ਹੀ ਸੂਈ ਜਾਪਦੀ।
ਬਿਲਕੁਲ ਭਾਜੀ, ਤਾਜੀ ਸੂਈ ਆ।
ਠੀਕ ਹੈ ਜੀ, ਆਹ ਵੇਖੋ ਥਣ ਥੁਣ ਕਿੱਡਾ ਸੋਹਣਾ ਲੱਗਾ, ਮਗਰ ਵੱਛੀ ਤੇ ਸਿੰਗ ਵੀ ਹੈਗਾ।
ਹਾਂਜੀ।
ਤਾਂ ਆ ਜਿਹੜੀ ਲਾਸਟ ਪੀਸ?
ਇਹ ਭਾਜੀ 8 ਤੋਂ 10 ਦਿਨ ਲੈ ਜੂਗੀ ਸੂਣ ਦੇ ਵਿੱਚ।
ਗੱਬਣ?
ਗੱਬਣ ਭਾਜੀ, 40 ਦੇ ਦਾਂਗੇ।
ਠੰਡੀ ਧੀਰੀ?
ਠੰਡੀ ਭਾਜੀ ਬਿਲਕੁਲ।
ਠੰਡੀ ਧੀਰੀ ਬਿਲਕੁਲ ਹੈ।
ਬਿਲਕੁਲ ਭਾਜੀ, ਆ ਵੇਖੋ।
ਆਹ ਵੇਖੋ, ਕਰੋ ਚੈੱਕ, ਵੱਡੀ ਆ ਜੀ, ਸਾਹੀਵਾਲ ਆ ਇਹ ਵੀ।
ਕੋਈ ਚੱਕਰ ਨਹੀਂ ਭਾਜੀ।
ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਭਾਜੀ ਆਰਾਮ ਨਾਲ 14 ਤੋਂ 15 ਕਿਲੋ ਚਵਾ ਜੂਗੀ ਜੀ।
ਫੋਨ ਨੰਬਰ ਦੱਸ ਦੇ ਵੀਰ ਆਪਣਾ।
8264542115।
ਪਿੰਡ ਕਿਹੜਾ?
ਪਿੰਡ ਜੈਤੋ ਸਰਜਾ।
ਜ਼ਿਲ੍ਹਾ ਗੁਰਦਾਸਪੁਰ। ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।